ਦੇ ਲਈ ਬਨੇਗਾ ਕਾਨੂੰਨ ਪਾਰਲੀਮੈਂਟ ਚ ਪਾਸ ਕਰੋ, ਪਾਸ ਕਰੋ, ਪਾਸ ਕਰੋ। ਸਰਬ ਭਾਰਤ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਬ ਭਾਰਤ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਤ ਸਿੰਘ ਦੇ ਨਾਂ ਤੇ ਪਾਰਲੀਮੈਂਟ ਚ ਕਾਨੂੰਨ ਪਾਸ ਕਰੋ, ਪਾਸ ਕਰੋ, ਪਾਸ ਕਰੋ। ਭਗਤ ਸਿੰਘ ਦੇ ਨਾਂ ਤੇ ਪਾਰਲੀਮੈਂਟ ਚ ਬਨੇਗਾ ਕਾਨੂੰਨ ਪਾਸ ਕਰੋ।
ਅੱਜ ਅਸੀਂ ਪੰਜਾਬ ਦੇ ਸੱਦੇ ਤੇ ਸਰਬ ਭਾਰਤ ਨੌਜਵਾਨ ਸਭਾ ਵੱਲੋਂ ਡੀਸੀ ਦਫ਼ਤਰ ਫਾਜ਼ਿਲਕਾ ਇੱਕ ਧਰਨਾ ਦੇ ਕੇ ਇਹ ਮੰਗ ਕੀਤੀ ਹੈ ਕਿ ਦੇਸ਼ ਦੀ ਜਿਹੜੀ ਬੇਰੁਜ਼ਗਾਰ ਜਵਾਨੀ ਹੈ, ਉਹਨਾਂ ਲਈ ਦੇਸ਼ ਦੀ ਪਾਰਲੀਮੈਂਟ ਵਿੱਚ ਬਨੇਗਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਉਹ ਪਾਸ ਕੀਤਾ ਜਾਵੇ, ਜਿਹੜਾ ਹਰੇਕ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਹੈ। ਅਣਸਿੱਖਿਅਤ ਲਈ 35,000 ਰੁਪਇਆ, ਅਰਧ ਸਿੱਖਿਅਤ ਲਈ 40,000 ਰੁਪਇਆ, ਸਿੱਖਿਅਤ ਲਈ 45,000 ਰੁਪਇਆ ਤੇ ਉੱਚ ਸਿੱਖਿਅਤ ਲਈ 60,000 ਰੁਪਇਆ ਦੀ ਗਰੰਟੀ ਕਰਦਾ ਕਾਨੂੰਨ। ਉਹ ਅੱਜ ਅਸੀਂ ਡੀਸੀ ਦਫ਼ਤਰ ਧਰਨਾ ਦੇ ਕੇ ਆਮ ਲੋਕਾਂ ਦੇ ਵਿੱਚ ਜਾ ਕੇ ਵੀ ਅਸੀਂ ਗੱਲਬਾਤ ਕੀਤੀ ਹੈ, ਤਾਂ ਕਿ ਜਿਹੜੇ ਸਾਡੇ ਦੇਸ਼ ਦੇ ਬੇਰੁਜ਼ਗਾਰ ਹੈ, ਜੇ ਦੇਸ਼ ਦੇ ਆਪਾਂ ਗੱਲ ਕਰਦੇ ਹਾਂ ਤਾਂ 45 ਕਰੋੜ ਤੋਂ ਵੱਧ ਬੇਰੁਜ਼ਗਾਰ ਨੇ, ਔਰ ਜੇ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ 1 ਕਰੋੜ ਤੋਂ ਵੱਧ ਬੇਰੁਜ਼ਗਾਰ ਨੇ। ਔਰ ਇਹਨਾਂ ਬੇਰੁਜ਼ਗਾਰਾਂ ਨੂੰ ਅਗਰ ਕੰਮ ਨਹੀਂ ਦਿੱਤਾ ਗਿਆ, ਜੇ ਸਰਕਾਰਾਂ ਜਿਵੇਂ ਸਾਡੀਆਂ ਲੱਗੀਆਂ, ਨਸ਼ੇ ਵਾਲੇ ਪਾਸੇ ਧੱਕਿਆ ਜਾ ਰਿਹਾ ਬੇਰੁਜ਼ਗਾਰਾਂ ਨੂੰ, ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਇਹ ਬਨੇਗਾ ਕਾਨੂੰਨ ਪਾਸ ਕਰਕੇ ਬੇਰੁਜ਼ਗਾਰੀ ਦਾ ਪਰਮਾਨੈਂਟ ਹੱਲ ਕੀਤਾ ਜਾਵੇ, ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਪਿਆ ਸਰਮਾਏਦਾਰੀ ਸਿਸਟਮ ਦਾ ਕਿ ਜਿਹੜੀ 90 ਘੰਟੇ ਦਾ ਹਫਤਾ ਕਰਨ ਦਾ ਔਰ 12 ਘੰਟੇ ਤੋਂ ਬਾਅਦ ਜਿਹੜਾ ਹੈ ਉਹ ਦਿਹਾੜੀ ਦਾ ਜਿਹੜਾ ਉਹ ਕਾਨੂੰਨ ਪਾਸ ਕਰਨ ਵਾਸਤੇ ਲੱਗੇ ਹੋਏ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਕੰਮ ਦਿਹਾੜੀ ਸਮਾਂ ਜਿਹੜਾ
ਅੱਜ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਔਰ ਸਰਬ ਭਾਰਤ ਨੌਜਵਾਨ ਸਭਾ ਵੱਲੋਂ ਪੰਜਾਬ ਸੂਬਾ ਇਕਾਈ ਵੱਲ ਦੇ ਸੱਦੇ ਤੇ ਡੀਸੀ ਦਫ਼ਤਰਾਂ ਦੇ ਸਾਹਮਣੇ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਪ੍ਰਦਰਸ਼ਨ ਦਾ ਮੁੱਖ ਮਕਸਦ ਹੈ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਬਨੇਗਾ Bhagat Singh National Employment Guarantee Act, ਉਸ ਨੂੰ ਪਾਸ ਕਰਾਉਣ ਵਾਸਤੇ ਔਰ ਕੰਮ ਦੀ ਦਿਹਾੜੀ ਜਿਹੜੀ ਹੈ ਉਹ 6 ਘੰਟੇ ਦੀ ਕਰਾਉਣ ਵਾਸਤੇ ਇਹ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ ਇਸ ਪ੍ਰਦਰਸ਼ਨ ਦੇ ਤਹਿਤ ਅਸੀਂ ਲਗਭਗ 1 ਘੰਟਾ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਇੱਕ ਪ੍ਰਦਰਸ਼ਨ ਕੀਤਾ ਹੈ। ਉਸ ਤੋਂ ਬਾਅਦ ਇੱਕ ਜਿਹੜੀ ਮਨੁੱਖੀ ਕੜੀ ਹੈ ਬਾਜ਼ਾਰ ਦੇ ਵਿੱਚ ਬਣਾਈ ਹੈ। ਅਸੀਂ ਇਸ ਗੱਲ ਲਈ ਪੰਜਾਬ ਸਰਕਾਰ ਨੂੰ ਔਰ ਦੇਸ਼ ਦੀ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਕੋਈ ਵੀ ਜਿਹੜਾ ਹੈ ਉਹ ਨਹੀਂ ਬਣਿਆ। ਔਰ ਅੱਜ ਜਿਹੜਾ ਸਾਡਾ ਦੇਸ਼ ਹੈ, ਇਸ ਦੇਸ਼ ਦੇ ਵਿੱਚ 142 ਕਰੋੜ ਦੀ ਕੁੱਲ ਆਬਾਦੀ ਹੈ। ਇਹ ਨੌਜਵਾਨਾਂ ਦਾ ਦੇਸ਼ ਹੈ। ਦੁਨੀਆ ਭਰ ਦੇ ਵਿੱਚ ਜੇ ਸਭ ਤੋਂ ਵੱਧ ਵਸੋਂ ਹੈ ਨੌਜਵਾਨਾਂ ਦੀ ਤੇ ਉਹ ਭਾਰਤ ਵਿੱਚ ਹੈ। ਔਰ ਭਾਰਤ ਦੇ ਵਿੱਚ ਲਗਭਗ 44 ਕਰੋੜ ਮੁੰਡੇ ਕੁੜੀਆਂ ਉਹ ਬੇਰੁਜ਼ਗਾਰ ਨੇ। ਜਿਸ ਪੰਜਾਬ ਵਿੱਚ ਅਸੀਂ ਰਹਿੰਦੇ ਹਾਂ, ਇਸ ਪੰਜਾਬ ਦੇ ਵਿੱਚ 3.25 ਕਰੋੜ ਦੀ ਆਬਾਦੀ ਦੇ ਵਿੱਚੋਂ 1 ਕਰੋੜ ਮੁੰਡਾ ਕੁੜੀ ਜਿਹੜਾ ਹੈ ਉਹ ਬੇਰੁਜ਼ਗਾਰ ਹੈ, ਪੜ੍ਹ ਲਿਖ ਕੇ ਡਿਗਰੀਆਂ ਪ੍ਰਾਪਤ ਕਰਕੇ ਵਿਹਲੇ ਫਿਰ ਰਿਹਾ ਹੈ। ਇਸ ਵਜ੍ਹਾ ਕਰਕੇ ਉਹ ਨਸ਼ਿਆਂ ਵਾਲੇ ਪਾਸੇ ਜਾ ਰਿਹਾ ਹੈ, ਬੇਰੁਜ਼ਗਾਰੀ ਕਰਕੇ ਉਹ ਆਤਮ ਹੱਤਿਆ ਕਰ ਰਿਹਾ ਹੈ, ਬੇਰੁਜ਼ਗਾਰੀ ਤੋਂ ਪਰੇਸ਼ਾਨ ਉਹ ਲੁੱਟਾਂ ਖੋਹਾਂ ਦਾ ਸ਼ਿਕਾਰ ਹੋ ਰਿਹਾ ਹੈ, ਉਹ ਗੈਂਗਸਟਰ ਬਣ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਜੇਕਰ ਦੇਸ਼ ਦੀ ਜਵਾਨੀ ਨੂੰ ਬਣਾਉਣਾ ਹੈ ਤੇ ਉਹਦੇ ਲਈ ਰੁਜ਼ਗਾਰ ਦੀ ਗਰੰਟੀ ਕਰੋ, ਉਹਦੇ ਲਈ ਕੰਮ ਦੀ ਗਰੰਟੀ ਕਰੋ। ਜਦੋਂ ਰੁਜ਼ਗਾਰ ਦੀ ਗਰੰਟੀ ਹੁੰਦੀ ਹੈ, ਕੰਮ ਦੀ ਗਰੰਟੀ ਹੁੰਦੀ ਹੈ, ਤਾਂ ਦੇਸ਼ ਦੀ ਕੌਮੀ ਆਮਦਨ ਦੇ ਵਿੱਚ ਵਾਧਾ ਹੁੰਦਾ ਹੈ, ਸਾਡਾ ਦੇਸ਼ ਵਿਕਾਸ ਕਰੇਗਾ, ਸਾਡੇ ਦੇਸ਼ ਦੀ ਤਰੱਕੀ ਹੋਏਗੀ। ਇਸ ਲਈ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਨੇਗਾ ਕਾਨੂੰਨ ਪਾਸ ਹੋਵੇ। ਇਸ ਕਾਨੂੰਨ ਦੇ ਮੁਤਾਬਕ ਜਿਹੜਾ ਅਣਸਿੱਖਿਅਤ ਹੈ, ਅਨਪੜ੍ਹ ਹੈ, ਉਹਦੇ ਵਾਸਤੇ ਵੀ 35,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਇਸ ਕਾਨੂੰਨ ਦੇ ਮੁਤਾਬਕ ਜਿਹੜਾ ਅਰਧ ਸਿੱਖਿਅਤ ਹੈ, ਉਹਦੇ ਵਾਸਤੇ 40,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਜਿਹੜਾ ਸਿੱਖਿਅਤ ਹੈ, ਉਹਦੇ ਵਾਸਤੇ 45,000, ਜਿਹੜਾ ਉੱਚ ਸਿੱਖਿਅਤ ਹੈ, ਉਹਦੇ ਵਾਸਤੇ 60,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਔਰ ਦੂਸਰਾ ਸਭ ਤੋਂ ਵੱਡਾ ਜਿਹੜਾ ਪੱਖ ਹੈ ਸਾਡਾ, ਜਿਹੜੀ ਮੰਗ ਹੈ ਕਿ ਅੱਜ ਦੇਸ਼ ਪੱਧਰ ਤੇ ਇੱਕ ਜਿਹੜਾ ਚਰਚਾ ਛਿੜ ਗਈ ਕਿ ਜਿਹੜਾ ਘੰਟੇ ਨੇ ਉਹ ਕੰਮ ਕਰਨ ਦੇ, ਉਹ 12 ਘੰਟਿਆਂ ਤੋਂ ਵੀ ਵਧਾ ਦਿੱਤੇ ਜਾਣ। ਪਹਿਲਾਂ 8 ਘੰਟੇ ਸੀ, ਹੁਣ 12 ਘੰਟੇ ਤੇ ਲਿਆਂਦੇ ਜਾ ਰਹੇ ਨੇ। ਔਰ ਜਿਹੜਾ ਸਾਡਾ ਹਫਤਾ ਹੈ ਉਹ 90 ਘੰਟਿਆਂ ਦਾ ਹੋਵੇ, ਇਹਦੇ ਲਈ ਜਿਹੜਾ ਲਗਾਤਾਰ ਉਹ ਪ੍ਰਚਾਰ ਕੀਤਾ ਜਾ ਰਿਹਾ ਹੈ। ਮਨੁੱਖ ਜਿਹੜਾ ਹੈ ਉਹ ਜੀ ਨਾ ਸਕੇ, ਕਿਉਂਕਿ ਕੰਸਟੀਟਿਊਸ਼ਨ ਦੇ ਮੁਤਾਬਕ ਸਾਨੂੰ ਜਿਉਣ ਦਾ ਅਧਿਕਾਰ ਹੈ। ਜੇਕਰ 13 ਘੰਟੇ ਕੰਮ ਲਏ ਜਾਣਗੇ ਤਾਂ ਫਿਰ ਮਨੁੱਖ ਕਿਵੇਂ ਜੀਵੇਗਾ? ਸ਼ਨੀਵਾਰ ਤੇ ਐਤਵਾਰ ਦੀ ਜਿਹੜੀ ਛੁੱਟੀ ਹੈ ਉਹ ਵੀ ਖਤਮ ਕਰਨ ਦਾ ਜਿਹੜਾ ਹੈ ਉਹ ਪ੍ਰੋਪੋਗੰਡਾ ਕੀਤਾ ਜਾ ਰਿਹਾ ਹੈ। ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ। AI ਆ ਰਹੀ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸੀ, ਉਹਨੇ ਕਈ ਲੋਕਾਂ ਦਾ ਕੰਮ ਤਮਾਮ ਕਰ ਦੇਣਾ ਹੈ। ਉਹਨੇ ਰੋਬੋਟ ਦੇ ਰਾਹੀਂ ਜਿਹੜਾ ਪੜ੍ਹਾਇਆ ਜਾਏਗਾ, ਰੋਬੋਟ ਦੇ ਰਾਹੀਂ ਜਿਹੜੇ ਕੰਮ ਨੇ ਉਹ ਕੀਤੇ ਜਾਣਗੇ, ਜਿਹੜਾ ਮਨੁੱਖ ਹੈ ਉਹ ਕੰਮ ਤੋਂ ਵਿਹਲਾ ਕੀਤਾ ਜਾਏਗਾ। ਅਸੀਂ ਰੋਬੋਟ ਦੇ, ਅਸੀਂ AI ਦੇ ਖਿਲਾਫ ਨਹੀਂ ਹੈ, ਬਣਾਉਟੀ ਬੁੱਧੀ ਦੇ ਖਿਲਾਫ ਨਹੀਂ ਹੈ, ਪਰ ਮਨੁੱਖ ਦੇ ਹਿੱਸੇ ਆਵੇ ਕੰਮ, ਮਨੁੱਖ ਦੇ ਹਿੱਸੇ AI ਆਵੇ, ਇਹਦੇ ਲਈ ਅਸੀਂ ਚਾਹੁੰਦੇ ਹਾਂ ਕੰਮ ਦੀ ਦਿਹਾੜੀ 6 ਘੰਟੇ ਕੀਤੀ ਜਾਵੇ ਤਾਂ ਲੋਕਾਂ ਨੂੰ ਰੁਜ਼ਗਾਰ, ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਰੁਜ਼ਗਾਰ ਉਹ ਮਿਲੇਗਾ। ਇਹਨੂੰ ਲੈ ਕੇ ਜਿਹੜਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।